ਖਨੌਰੀ ਚੱਲਦੇ ਮੋਰਚੇ ਦੇ ਵਿੱਚ ਅਸੀਂ ਵੀ ਇਹ ਮਹਿਸੂਸ ਕਰਿਆ ਉਸ ਵੇਲੇ, ਕਿਉਂਕਿ ਕਈ ਵਾਰੀ ਮਨੁੱਖ ਦਾ ਧਿਆਨ ਆ ਜਿਹੜੀ ਬਿਰਤੀ ਹੈ, ਖਿੰਡੀ ਪੁੰਡੀ ਬਿਰਤੀ ਹੈ, ਕਦੇ ਕਿਧਰੇ ਧਿਆਨ ਜਾਂਦਾ, ਕਦੇ ਕਿਧਰੇ ਧਿਆਨ ਜਾਂਦਾ, ਇਹਨਾਂ ਗੱਲਾਂ ਵੱਲ ਧਿਆਨ ਨਹੀਂ ਆਇਆ, ਸਾਡਾ ਵੀ ਨਹੀਂ ਆਇਆ। ਲੇਕਿਨ ਜਿਸ ਵੇਲੇ ਉੱਥੇ ਗੱਲਬਾਤ ਸਾਂਝੀ ਆਈ ਤੇ ਮਹਿਸੂਸ ਹੋਇਆ, ਆਤਮਾ ਨੇ ਆਵਾਜ਼ ਦਿੱਤੀ ਕਿ ਨਹੀਂ, ਇਹ ਤਾਂ ਆਪਾਂ ਗਲਤ ਕਰ ਰਹੇ ਹਾਂ। ਸਾਡਾ ਫਰਜ਼ ਬਣਦਾ ਸੀ ਉਸ ਵੇਲੇ ਹੀ ਅਸੀਂ ਉਹਨਾਂ ਦਾ ਸਹਿਯੋਗ ਕਰਦੇ। ਤੇ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਵਾਹਿਗੁਰੂ ਨੇ ਅਗਰ ਜ਼ਿੰਦਗੀ ਬਖਸ਼ੀ ਤਾਂ ਆਪਾਂ ਅਸੀਂ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੈਂ ਧੰਨਵਾਦੀ ਹਾਂ ਵਡਾਲਾ ਸਾਹਿਬ ਦਾ, ਜਿਨ੍ਹਾਂ ਨੇ ਸ਼ਬਦਾਂ ਦੇ ਵਿੱਚ ਸਾਨੂੰ, ਜਿਹੜੇ ਅਸੀਂ ਇਸ ਕਾਬਲ ਨਹੀਂ ਆ, ਇੰਨੀ ਵਡਿਆਈ ਬਖਸ਼ੀ ਹੈ, ਇੰਨਾ ਮਾਣ ਦਿੱਤਾ ਹੈ, ਅਸੀਂ ਇਸ ਕਾਬਲ ਨਹੀਂ ਆ। ਅਸੀਂ ਜਿਹੜਾ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਚੱਲਦਾ ਹੈ, ਅਸੀਂ ਉਸ ਮੋਰਚੇ 'ਚ ਵੀ ਕਈ ਵਾਰ ਗਏ ਹਾਂ ਔਰ ਹਰ ਵਾਰ ਉਸ ਮੋਰਚੇ ਦੇ ਵਿੱਚ ਜਦੋਂ ਵੀ ਅਸੀਂ ਗਏ ਹਾਂ, ਅਸੀਂ ਇਹ ਗੱਲ ਰੱਖੀ ਹੈ ਕਿ ਜੋ ਉੱਥੋਂ ਦੀ ਕਮੇਟੀ ਹੈ, ਫੈਸਲਾ ਕਰਨ ਦੇ ਅਧਿਕਾਰ, ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ, ਉਹਨੂੰ ਅੱਗੇ ਚਲਾਉਣ ਦੇ ਅਧਿਕਾਰ ਉਸ ਕਮੇਟੀ ਦੇ ਹੈ। ਅਸੀਂ ਕੇਵਲ ਸਪੋਰਟਰ ਦੇ ਤੌਰ ਤੇ ਸਪੋਰਟ ਕਰਦੇ ਹਾਂ। ਔਰ ਅੱਜ ਇੱਥੇ ਵੀ ਰਾਤ ਲਗਾਤਾਰ ਰਾਤ ਦੇ ਦੋ ਵਜੇ ਤੱਕ ਮੀਟਿੰਗ ਚੱਲੀ ਐਸਕੇਐਮ ਨਾਨ ਪੋਲੀਟੀਕਲ ਦੀ ਸਮੁੱਚੀ ਲੀਡਰਸ਼ਿਪ ਦੀ, ਪੰਜਾਬ ਚੈਪਟਰ ਦੀ, ਜਿਹਦੇ ਤੋਂ ਸਭ ਤੋਂ ਪਹਿਲਾਂ ਇਹੀ ਹੈ ਕਿ ਵਡਾਲਾ ਸਾਹਿਬ ਪੰਜ ਸਾਲ ਤੋਂ ਉਹਨਾਂ ਦੇ ਨਾਲ ਦੇ ਸਹਿਯੋਗੀ ਸਾਥੀ ਵਕੀਲ ਸਾਹਿਬ, ਜਿਨ੍ਹਾਂ ਦੀਆਂ ਗੱਲਾਂ ਇਹਨਾਂ ਨੇ ਦੱਸੀਆਂ ਤੁਹਾਡੇ ਸਾਹਮਣੇ, ਕਿੱਥੋਂ ਕਿੱਥੋਂ ਕਿਸ ਕਿਸ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਮਿਲਿਆ, ਉਹ ਸਾਰੀਆਂ ਦੀ ਸਾਰੀ ਉਹ ਕਮੇਟੀ, ਸਾਰੀਆਂ ਦੀਆਂ ਸਾਰੀਆਂ ਉਹ ਸ਼ਖਸੀਅਤਾਂ ਇਸ ਮੋਰਚੇ ਨੂੰ ਕਿਵੇਂ ਚਲਾਉਣਾ ਹੈ, ਇਹਦਾ ਕੀ ਫੈਸਲਾ ਲੈਣਾ, ਇਹਨਾਂ ਦੇ ਹੱਥ 'ਚ ਹੈ। ਅਸੀਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਬਣਨਾ, ਅਸੀਂ ਕੋਈ ਉਹਦੇ ਵਿੱਚ ਇੰਟਰਫੀਅਰੈਂਸ ਨਹੀਂ ਕਰਨੀ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕੀਤੀ, ਰਾਤ ਵੀ ਮੀਟਿੰਗ ਹੋਈ, ਉਹਨਾਂ ਗੱਲਾਂ ਦੇ ਵਿੱਚੋਂ ਜਾਂ ਜਿਹੜਾ ਅਸੀਂ ਦਰਦ ਮਹਿਸੂਸ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਖੁਰਦ-ਬੁਰਦ ਹੋ ਜਾਂਦੇ ਨੇ, ਗਾਇਬ ਹੋ ਜਾਂਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਦੇਸ਼ ਦੇ ਦਿੰਦੇ ਆ, ਇੱਕ ਕਮਿਸ਼ਨ ਬਣ ਜਾਂਦਾ ਹੈ ਔਰ ਉਹ ਕਮਿਸ਼ਨ ਆਦਮੀਆਂ ਨੂੰ ਜਿਹੜੇ ਦੋਸ਼ੀ ਨੇ ਦੋਸ਼ੀ ਇਕਰਾਰ ਦੇ ਦਿੰਦਾ ਹੈ। ਤੇ ਫੇਰ ਦੁਬਾਰਾ ਸ਼੍ਰੋਮਣੀ ਕਮੇਟੀ, ਉਸ ਵਕਤ ਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਬਾਕਾਇਦਾ ਫੈਸਲਾ ਲੈਂਦੇ ਨੇ ਔਰ ਜਿਹੜਾ ਉਹਨਾਂ ਨੇ ਫੈਸਲਾ ਲਿਆ, ਬੜਾ ਸ਼ਲਾਘਾਯੋਗ ਫੈਸਲਾ ਸੀ ਜੋ ਅਸੀਂ ਸੁਣਿਆ। ਅਸੀਂ ਉਹ ਚਾਹਾਂਗੇ ਕਿ ਕਿਰਪਾ ਕਰਕੇ ਸਾਡੇ ਪੂਰੇ ਵਰਲਡ ਦੇ ਅੰਦਰ ਸਿੱਖ ਸੰਗਤਾਂ ਨੂੰ ਪਤਾ ਲੱਗੇ ਕਿ ਉੱਥੇ ਫੈਸਲਾ ਕੀ ਹੋਇਆ ਤੇ ਉਹ ਅੱਜ ਤੱਕ ਇੰਪਲੀਮੈਂਟ ਕਿਉਂ ਨਹੀਂ ਹੋਇਆ। ਸਿਰਫ ਸਾਡਾ ਰੌਲਾ ਕਿਸੇ ਨਾਲ ਨਹੀਂ ਹੈ, ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਆ, ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ। ਲੇਕਿਨ ਸਾਡਾ ਇਹ ਜ਼ਰੂਰ ਹੈ ਕਿ ਅਸੀਂ ਸਾਡਾ ਅਕੀਦਾ ਗੁਰੂ 'ਚ ਹੈ, ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ 'ਚ ਹੈ, ਸਾਡਾ ਇਸ਼ਟ ਹੈ। ਉਹ ਚਾਹੇ ਅਸੀਂ ਕਿਤੇ ਕਿਸੇ ਦੇ ਵੀ ਲੋਕ ਹੋਈਏ, ਉਹ ਸਾਡਾ ਸਭ ਦਾ ਮਸਲਾ ਬਣ ਜਾਂਦਾ ਜਦੋਂ ਉੱਥੇ ਆ ਕੇ ਗੱਲ ਖੜਦੀ ਹੈ। ਉਸ ਗੱਲ ਦੇ ਵਿੱਚੋਂ ਇਹਦੇ ਨਾਲ ਅਸੀਂ ਇਸ ਮੋਰਚੇ ਨਾਲ ਖੜੇ, ਪੜਚੋਲ ਸ਼ੁਰੂ ਹੋਈ। ਆ ਜਿਹੜੀ ਗੱਲ ਸਾਹਮਣੇ ਆਈ ਹੈ, ਮੈਂ ਤੁਹਾਡੇ ਕੈਮਰਿਆਂ ਦੇ ਮਾਧਿਅਮ ਤੋਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਤੁਸੀਂ ਜ਼ਰੂਰ ਆਪਣੇ ਕੈਮਰੇ 'ਚ ਕੈਦ ਕਰਿਓ, ਆਪਣੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਮੰਗ ਰਹੇ ਹਾਂ। ਕਈ ਵਾਰੀ ਭਰਮ ਭੁਲੇਖੇ ਫੈਲਾਏ ਜਾਂਦੇ ਨੇ ਜੀ, ਇਹ ਤਾਂ ਐਂ ਕਰਦੇ ਆ, ਇਹ ਉਹ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਅਕਾਲ ਤਖਤ ਦੇ ਫੈਸਲੇ ਦੇ ਮੁਤਾਬਕ ਕਮਿਸ਼ਨ ਬਣਿਆ, ਉਸ ਕਮਿਸ਼ਨ ਨੇ ਆਹ ਰਿਪੋਰਟ ਦਿੱਤੀ। ਇਸ ਰਿਪੋਰਟ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਮ ਨਾਮਜ਼ਦ ਹੋਏ, ਉਹਨਾਂ ਬਾਰੇ ਸ਼੍ਰੋਮਣੀ ਕਮੇਟੀ ਆ ਬੈਠੀ ਤੁਹਾਡੇ ਸਾਹਮਣੇ, ਚੱਲੇਗਾ, ਚਲਾਵਾਂਗੇ ਆਪਾਂ, ਔਰ ਇਹ ਐਲਾਨ ਕਰ ਰਹੀ ਹੈ ਕਿ ਫਲਾਨਾ ਫਲਾਨਾ ਨਾਂ ਲੈ ਲੈ ਕੇ ਕਿ ਇਹ ਬੰਦੇ ਗਿਲਟੀ ਪਾਏ ਗਏ ਨੇ, ਔਰ ਜਿਹੜੇ ਬੰਦੇ ਦੋਸ਼ੀ ਪਾਏ ਗਏ ਨੇ, ਕਈਆਂ ਨੂੰ ਸਸਪੈਂਡ ਕੀਤਾ, ਕਿਸੇ ਨੂੰ ਡਿਸਮਿਸ ਕੀਤਾ, ਔਰ ਕੁਝ ਦੇ ਬਾਰੇ 'ਚ ਕਿਹਾ ਕਿ ਐਫ ਆਈ ਆਰ ਦਰਜ ਕਰਾਏਗੀ ਸ਼੍ਰੋਮਣੀ ਕਮੇਟੀ। ਉਸ ਸਮੇਂ ਦੇ ਜਨਰਲ ਸੈਕਟਰੀ ਧਾਮੀ ਸਾਹਿਬ, ਉਹਨਾਂ ਦੀ ਬਕਾਇਦਾ ਡਿਊਟੀ ਲੱਗੀ ਇਹਦੇ ਵਿੱਚ। ਇਹਨੂੰ ਤੁਸੀਂ ਸੁਣੋ ਇੱਕ ਵਾਰ, ਆਪਣੇ ਕੈਮਰੇ 'ਚ ਕੈਦ ਕਰਿਓ, ਪਬਲਿਕ ਤੱਕ ਜਾਵੇ। ਫਿਰ ਜਿਹੜੀ ਕੁਛ ਇਹਦੇ 'ਚ ਹੈ, ਬਸ ਅਸੀਂ ਉਹੀ ਮੰਗਦੇ ਹਾਂ ਕਿ ਕਿਰਪਾ ਕਰਕੇ ਉਹ ਇਹ ਜਿਹੜਾ ਫੈਸਲਾ ਲਿਆ ਗਿਆ, ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋਈ? ਉਹਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ, ਉਹਨੂੰ ਇੰਪਲੀਮੈਂਟ ਕਰੋ। ਔਰ ਚਲਾਇਓ ਜੀ ਇਹਨੂੰ।
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦਾ
ਮਾਈਕ ਨੇੜੇ ਕਰ ਦਿਓ ਯਾਰ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਠੇ ਮਾਮਲੇ ਨੂੰ ਜਾਂਚ ਕਰਨ ਸੰਬੰਧੀ ਔਰ ਸਮੁੱਚੀ ਅੰਤਰ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਸੰਸਥਾ ਵਿੱਚ ਕਿਸੇ ਵੀ ਤਰ੍ਹਾਂ ਦੀ ਬੇਈਮਾਨੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਗੁਰੂ ਸਾਹਿਬਾਨ ਤੇ ਗੁਰੂ ਘਰ ਦੀ ਸੇਵਾ ਵਿੱਚ ਕੁਤਾਹੀ ਕਰਨ ਵਾਲੇ ਕਿਸੇ ਵੀ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਮੀਟਿੰਗ ਵਿੱਚ ਸਰਬਸੰਮਤੀ ਨਾਲ ਜਾਂਚ ਰਿਪੋਰਟ ਅਨੁਸਾਰ ਹੇਠ ਲਿਖੇ ਫੈਸਲੇ ਜਿਹੜੇ ਨੇ ਉਹ ਲਏ ਗਏ ਨੇ।
ਸਰਦਾਰ ਕਮਲਜੀਤ ਸਿੰਘ ਜੀ ਸੀਜੀਐਲ ਸਹਾਇਕ ਸੁਪਰਵਾਈਜ਼ਰ, ਜੋ ਪਹਿਲਾਂ ਸੇਵਾ ਮੁਕਤ ਹੋ ਚੁੱਕਾ ਹੈ, ਇਹਨਾਂ ਦੇ ਫੰਡ ਰਿਲੀਜ਼ ਕਰਨ ਤੋਂ ਤੁਰੰਤ ਰੋਕ ਲਗਾਈ ਜਾਂਦੀ ਹੈ ਤਾਂ ਜੋ ਬਣਦੀ ਰਿਕਵਰੀ ਕੀਤੀ ਜਾ ਸਕੇ ਅਤੇ ਰਿਕਾਰਡ ਵਿੱਚ ਹੇਰਾਫੇਰੀ, ਖੁਰਦ-ਬੁਰਦ, ਧੋਖਾਧੜੀ ਦਾ ਫੌਜਦਾਰੀ ਪਰਚਾ ਦਰਜ ਕਰਵਾਇਆ ਜਾਵੇਗਾ। ਬਾਜ ਸਿੰਘ ਕਲਰਕ, ਇਹਨਾਂ ਨੂੰ ਤੁਰੰਤ ਸਰਵਿਸ ਤੋਂ ਡਿਸਮਿਸ ਕੀਤਾ ਜਾਂਦਾ। ਇਸ ਦੇ ਖਿਲਾਫ ਸਰਦਾਰ ਕਮਲਜੀਤ ਸਿੰਘ ਦੇ ਨਾਲ ਫੌਜਦਾਰੀ ਦਾ ਪਰਚਾ ਦਰਜ ਕਰਵਾਇਆ ਜਾਵੇਗਾ। ਸਰਦਾਰ ਗੁਰਬਚਨ ਸਿੰਘ ਮੀਤ ਸਕੱਤਰ, ਇਹਨਾਂ ਨੂੰ ਤੁਰੰਤ ਸਰਵਿਸ ਤੋਂ ਡਿਸਮਿਸ ਕੀਤਾ ਜਾਂਦਾ ਅਤੇ ਉਪਰੋਕਤ ਦੋਨਾਂ ਸਮੇਤ ਫੌਜਦਾਰੀ ਦਾ ਪਰਚਾ ਦਰਜ ਕਰਵਾਇਆ ਜਾਵੇਗਾ। ਦਲਵੀਰ ਸਿੰਘ ਹੈਲਪਰ, ਇਹਨਾਂ ਨੂੰ ਤੁਰੰਤ ਸਰਵਿਸ ਤੋਂ ਡਿਸਮਿਸ ਕੀਤਾ ਜਾਂਦਾ। ਇਹਨਾਂ ਤਿੰਨਾਂ ਸਮੇਤ ਫੌਜਦਾਰੀ ਦਾ ਪਰਚਾ ਦਰਜ ਕਰਵਾਇਆ ਜਾਵੇਗਾ। ਕੁਲਵੰਤ ਸਿੰਘ ਜਿਲਦ ਸਾਜ਼, ਸਰਦਾਰ ਜਸਪ੍ਰੀਤ ਸਿੰਘ ਜਿਲਦ ਸਾਜ਼, ਇਹਨਾਂ ਦਾ ਜਿਲਦਾਂ ਦਾ ਠੇਕਾ ਤੁਰੰਤ ਰੱਦ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਬਲੈਕ ਲਿਸਟ ਕੀਤਾ ਜਾਂਦਾ ਹੈ। ਸਤਿੰਦਰ ਸਿੰਘ ਮੀਤ ਸਕੱਤਰ ਫਾਈਨਾਂਸ, ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਂਦਾ ਹੈ ਅਤੇ ਅਗਲੇਰੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਸਰਦਾਰ ਨਿਸ਼ਾਨ ਸਿੰਘ ਮੀਤ ਸਕੱਤਰ, ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਂਦਾ ਹੈ ਤੇ ਅਗਲੇਰੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਸਰਦਾਰ ਮਨਜੀਤ ਸਿੰਘ ਸਕੱਤਰ ਧਰਮ ਪ੍ਰਚਾਰ ਕਮੇਟੀ, ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਂਦਾ ਹੈ ਅਤੇ ਅਗਲੇਰੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਡਾਕਟਰ ਰੂਪ ਸਿੰਘ ਜੀ ਮੁੱਖ ਸਕੱਤਰ, ਇਹਨਾਂ ਵੱਲੋਂ ਆਪਣੇ ਅਹੁਦੇ ਤੋਂ ਪਹਿਲਾਂ ਅਸਤੀਫਾ ਦੇ ਦਿੱਤਾ ਜੋ ਪ੍ਰਵਾਨ ਕੀਤਾ ਜਾਂਦਾ ਹੈ। ਇਹਨਾਂ ਉੱਤੇ ਵਿਭਾਗੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਸਰਦਾਰ ਹਰਚਰਨ ਸਿੰਘ ਸਾਬਕਾ ਮੁੱਖ ਸਕੱਤਰ, ਇਹ ਅਹੁਦੇ ਦੀ ਜ਼ਿੰਮੇਵਾਰੀਆਂ ਨਿਭਾਉਣ ਵਿੱਚ ਅਸਮਰੱਥ ਰਹੇ। ਇਹਨਾਂ ਦਾ ਹੇਠਲੇ ਕਰਮਚਾਰੀਆਂ ਵੱਲੋਂ ਰਿਕਾਰਡ ਵਿੱਚ ਤੋੜ ਮੋੜ ਕਰਨ ਦਾ ਪਤਾ ਲੱਗਣ ਦੇ ਬਾਵਜੂਦ ਕੋਈ ਐਕਸ਼ਨ ਨਾ ਲੈਣਾ ਮੁਲਾਜ਼ਮਾਂ ਨਾਲ ਮਿਲੀ ਭੁਗਤ ਦਾ ਸੰਕੇਤ ਦਿੰਦਾ ਹੈ। ਉਂਝ ਵੀ ਸੰਸਥਾ ਦਾ ਮੁੱਖ ਪ੍ਰਸ਼ਾਸਕ ਹੋਣ ਕਰਕੇ ਜ਼ਿੰਮੇਵਾਰ ਹੈ। ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Satinder Singh Kohli chartered account S S Kohli and Associated, ਇਹਨਾਂ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀਆਂ ਜਾਂਦੀਆਂ ਹਨ ਅਤੇ ਜਾਂਚ ਕਮਿਸ਼ਨ ਵੱਲੋਂ ਇਸ ਖਿਲਾਫ ਦਿੱਤੀ ਰਿਪੋਰਟ ਅਨੁਸਾਰ ਇਸ ਪਾਸੋਂ ਪਚੱਤਰ ਪਰਸੈਂਟ ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੁਝਾਰ ਸਿੰਘ ਸਹਾਇਕ ਅਕਾਊਂਟੈਂਟ, ਇਹਨਾਂ ਨੂੰ ਤੁਰੰਤ ਸਰਵਿਸ ਤੋਂ ਡਿਸਮਿਸ ਕੀਤਾ ਜਾਂਦਾ ਹੈ ਅਤੇ ਕਾਨੂੰਨੀ ਫੌਜਦਾਰੀ ਕਾਰਵਾਈ ਕੀਤੀ ਜਾਵੇਗੀ। ਸਰਦਾਰ ਅਮਰਜੀਤ ਸਿੰਘ ਸੇਵਾਦਾਰ ਅੰਗੀਠਾ ਸਾਹਿਬ ਗੋਇੰਦਵਾਲ ਸਾਹਿਬ, ਇਹਨਾਂ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀਆਂ ਜਾਂਦੀਆਂ ਹਨ। ਸਰਦਾਰ ਪਰਮਜੀਤ ਸਿੰਘ ਜੀ ਇੰਚਾਰਜ, ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਂਦਾ ਹੈ ਤੇ ਅਗਲੇਰੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ।
ਗੁਰਮੁਖ ਸਿੰਘ ਸੁਪਰਵਾਈਜ਼ਰ, ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਂਦਾ ਹੈ ਅਤੇ ਅਗਲੇਰੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਅਗਲੀ ਕਾਨੂੰਨੀ ਕਾਰਵਾਈ ਕਰਨ ਦੇ ਲਈ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜਨਰਲ ਸਕੱਤਰ ਸਾਹਿਬ ਦੀ ਅਗਵਾਈ ਵਿੱਚ ਇੱਕ ਸਬ ਕਮੇਟੀ ਬਣਾਈ ਬਣਾਈ ਜਾਵੇਗੀ, ਜੋ ਸਾਰੇ ਕਾਨੂੰਨੀ ਪੱਖਾਂ ਤੇ ਦੂਜੇ ਪੱਖਾਂ ਨੂੰ ਲੈ ਕੇ ਜਿਹੜਾ ਇਹ ਦੇਖਣਗੇ ਤੇ ਪਰਚੇ ਦਰਜ ਕਰਵਾਉਣਗੇ।
ਮੇਰਾ ਖਿਆਲ ਹੈ ਤੁਸੀਂ ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਇਹ ਗੱਲ ਤੁਹਾਡੇ ਤੱਕ ਪਹੁੰਚ ਗਈ, ਤੁਹਾਡੇ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਸਾਡੀਆਂ ਸਿੱਖ ਸੰਗਤਾਂ ਤੱਕ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਲੈਣ ਵਾਲੀਆਂ ਸੰਗਤਾਂ ਤੱਕ ਇਹ ਗੱਲ ਪਹੁੰਚ ਜਾਣੀ। ਹੁਣ ਅਸੀਂ ਵੱਖਰੀ ਕੋਈ ਚੀਜ਼ ਨਹੀਂ ਮੰਗਦੇ। ਸਾਡੀ ਮੰਗ ਹੈ ਕਿ ਅਕਾਲ ਤਖਤ ਸਾਡਾ ਸੁਪਰੀਮ ਹੈ। ਅਕਾਲ ਤਖਤ ਨੇ ਆਹ ਕਮਿਸ਼ਨ ਬਣਾਤਾ ਤੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਤੇ ਰਿਪੋਰਟ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਨੇ ਇਹ ਕਾਰਵਾਈ ਕੀਤੀ ਹੈ। ਤਾਂ ਉਹਨਾਂ ਬੰਦਿਆਂ ਦੇ ਅੱਜ ਤੱਕ ਸ਼੍ਰੋਮਣੀ ਕਮੇਟੀ ਮੁਕੱਦਮਾ ਦਰਜ ਕਰਾਉਣ ਦੇ ਵਿੱਚ ਡਿਲੇ ਕਿਉਂ? ਅਸੀਂ ਫਿਰ ਦੁਬਾਰਾ ਇਹ ਕਲੀਅਰ ਕਰ ਦਈਏ ਕਿ ਸਪੋਰਟ ਉਨੀ ਦੇਰ ਤੱਕ ਕਰਦੇ ਰਹਾਂਗੇ ਜਿੰਨੀ ਦੇਰ ਤੱਕ ਇਹ ਇਨਸਾਫ ਨਹੀਂ ਮਿਲਦਾ, ਜਿੰਨਾ ਮਰਜ਼ੀ ਸਰਕਾਰ ਲੰਮਾ ਲੰਮਾ
ਬੋਲੇ ਸੋ ਨਿਹਾਲ।
ਇਹ ਇਨਸਾਫ ਦੇਣਾ ਪੈਣਾ। ਅੱਜ ਰਾਤ ਭਰ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਅਸੀਂ ਵਿਚਾਰ ਚਰਚਾ ਕੀਤੀ, ਕਾਫੀ ਚਰਚਾ ਹੋਈ। ਕੱਲ ਜਦੋਂ ਅਸੀਂ ਇੱਥੇ ਆਏ ਹਾਂ, ਪ੍ਰਸ਼ਾਸਨ ਵੱਲੋਂ ਸਾਡੇ ਕੋਲ ਸਾਡੇ ਸਾਡੇ ਸਾਥੀਆਂ ਦੇ ਰਾਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਜੀ ਸ਼੍ਰੋਮਣੀ ਕਮੇਟੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ, ਪ੍ਰਧਾਨ ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹੈ। ਅੱਜ ਵੀ ਮੇਰੇ ਨਾਲ ਉਹਨਾਂ ਨੇ ਅਧਿਕਾਰੀਆਂ ਨੇ ਗੱਲ ਕੀਤੀ ਹੈ। ਅਸੀਂ ਕਦੇ ਗੱਲਬਾਤ ਤੋਂ ਨਾ ਭੱਜੇ ਆ ਤੇ ਨਾ ਭੱਜਾਂਗੇ, ਲੇਕਿਨ ਇਹ ਗੱਲ ਕਲੀਅਰ ਕਰ ਦਈਏ ਕਿ ਮੁਕੱਦਮਾ ਦਰਜ ਹੋਣਾ ਹੈ। ਅਗਰ ਸ਼੍ਰੋਮਣੀ ਕਮੇਟੀ ਇਹ ਸੋਚਦੀ ਹੋਵੇ ਕਿ ਠੀਕ ਆ, ਆਪਾਂ ਮੁਕੱਦਮਾ ਦਰਜ ਕਰਵਾ ਕੇ ਆਪਦੇ ਗਲਾ ਗਲੋਂ ਫਾਹਾ ਲਾਹੋ ਤੇ ਮੁੜ ਕੇ ਫਿਰ ਜਿਵੇਂ ਹੋਊਗੀ ਨਿਬੇੜ ਲਾਂਗੇ, ਅਜਿਹਾ ਵਰਤਾਰਾ ਹੁਣ ਨਹੀਂ ਹੋਣ ਦਿੱਤਾ ਜਾਏਗਾ। ਸਾਡੇ ਜਿਹੜੇ ਸਾਥੀ ਲਗਾਤਾਰ, ਜਿਹੜੇ ਗੁਰਮੁਖ ਪਿਆਰੇ ਪੰਜ ਸਾਲ ਤੋਂ ਇਹ ਲੜਾਈ ਲੜ ਰਹੇ ਨੇ, ਇਹ ਪਰਚਾ ਦਰਜ ਉਹਨਾਂ ਵੱਲੋਂ ਕੀਤਾ ਜਾਏਗਾ ਕਿ ਉਹਨਾਂ ਨੂੰ ਨਾਲ ਸ਼ਾਮਲ ਕਰਕੇ ਮੁਦਈਆਂ ਦੇ ਵਿੱਚ ਉਹ ਸ਼ਾਮਲ ਹੋਣਗੇ। ਇਹ ਅਸੀਂ ਕਲੀਅਰ ਕਰ ਦਿੰਦੇ ਹਾਂ ਪਹਿਲੇ ਅੱਜ ਦੀ ਪ੍ਰੈਸ ਕਾਨਫਰੰਸ ਤੋਂ, ਤਾਂ ਕਿ ਪ੍ਰਸ਼ਾਸਨ ਇਹ ਗੱਲ ਨੂੰ ਸਮਝ ਲੇ, ਕਿਸੇ ਭੁਲੇਖੇ 'ਚ ਨਾ ਰਹੇ। ਗੱਲ ਜਦੋਂ ਵੀ ਸਾਡੇ ਨਾਲ ਕਰਨੀ ਚਾਹਣਗੇ, ਅਸੀਂ ਗੱਲਬਾਤ ਤੋਂ ਕਦੇ ਕਿਨਾਰਾ ਨਹੀਂ ਕਰਦੇ। ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਸੀ, ਅਸੀਂ ਕਿਹਾ ਸੀਗਾ ਕਿ ਪੰਦਰਾਂ ਦਿਨ ਦਾ ਸਮਾਂ ਦਿੰਦੇ ਹਾਂ ਸਰਕਾਰ ਨੂੰ ਤੇ ਉਸ ਤੋਂ ਬਾਅਦ ਅਸੀਂ ਵੱਡਾ ਐਕਸ਼ਨ ਪ੍ਰੋਗਰਾਮ ਦੇਵਾਂਗੇ।
ਜਦੋਂ ਅਸੀਂ ਰਾਤ ਭਰ ਸਾਰਾ ਕੁਝ ਵਿਚਾਰਿਆ ਕਿ ਕਿਹੜੀ ਤਰੀਕ ਨੂੰ ਕੀ ਪ੍ਰੋਗਰਾਮ ਦਿੱਤਾ ਜਾ ਸਕਦਾ ਹੈ, ਸਾਰੀ ਵਿਚਾਰ ਚਰਚਾ ਕਰਨ ਤੋਂ ਬਾਅਦ ਸਾਡੇ ਕੋਲੇ ਦਿਨ ਨਿਕਲਦਾ ਸੀ ਕਿ ਪੰਦਰਾਂ ਅਗਸਤ ਨੂੰ ਕੋਈ ਐਕਸ਼ਨ ਕੀਤਾ ਜਾ ਸਕਦਾ ਹੈ। ਲੇਕਿਨ ਪੰਦਰਾਂ ਅਗਸਤ ਹੈ ਜਿਹੜਾ, ਉਹ ਦਿਨ ਕੌਮੀ ਇਨਸਾਫ ਮੋਰਚੇ ਨੇ ਉਹਨਾਂ ਸਾਡੇ ਨੌਜਵਾਨਾਂ ਦੀ ਖਾਤਰ, ਜਿਨ੍ਹਾਂ ਨੇ ਉਮਰ ਸਾਰੀ ਜੇਲ੍ਹਾਂ 'ਚ ਬੈਠਿਆਂ ਨੇ ਨਜਾਇਜ਼ ਤੌਰ ਤੇ ਲੰਘਾ ਲਈ, ਔਰ ਉਹਨਾਂ ਦੀ ਰਿਹਾਈ ਦੇ ਲਈ ਜਿਹੜੀ ਉਹ ਲੜਾਈ ਲੜੀ ਜਾ ਰਹੀ ਹੈ, ਉੱਥੇ ਵੀ ਸਾਡਾ ਸਾਰਿਆਂ ਦਾ ਸਹਿਯੋਗ ਆ, ਅਸੀਂ ਸਹਿਯੋਗ ਕਰ ਰਹੇ ਹਾਂ। ਇਸ ਕਰਕੇ ਉਹ ਦਿਨ ਜਿਹੜਾ ਪੰਦਰਾਂ ਵੀ ਸਾਡਾ ਸਾਰਿਆਂ ਦਾ ਉਧਰਲੇ ਪਾਸੇ ਬਿਜ਼ੀ ਹੈ, ਜਿਹਦੇ ਕਰਕੇ ਅਸੀਂ ਉਹ ਨਹੀਂ ਕਰ ਸਕੇ। ਔਰ ਬਾਕੀ ਜਿਹੜਾ ਟਾਈਮ ਹੈ ਸਾਰਾ ਸਾਡੇ ਕੋਲੇ ਅਠਾਰਾਂ ਅਗਸਤ ਤੱਕ ਪੂਰੇ ਭਾਰਤ ਦੇ ਵਿੱਚ ਵੱਡੀਆਂ ਕਿਸਾਨ ਮਹਾਪੰਚਾਇਤਾਂ ਉਹਨਾਂ ਗੱਲਾਂ ਨੂੰ ਲੈ ਕੇ ਹੋਣੀਆਂ ਨੇ, ਜਿਵੇਂ ਭਾਰਤ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਲਈ ਬੜੀ ਉਤਾਵਲੀ ਹੈ, ਐਮਐਸਪੀ ਗਰੰਟੀ ਕਾਨੂੰਨ ਤੇ ਨਾਲ ਵਾਲੀਆਂ ਮੰਗਾਂ ਨੂੰ ਲੈ ਕੇ ਉਹ ਅਧੂਰੀਆਂ ਪਈਆਂ ਨੇ, ਉਹਦੀ ਲੜਾਈ ਜਾਰੀ ਹੈ। ਔਰ ਉਹ ਉਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੇ ਲਈ ਸਾਡੇ ਨੌਜਵਾਨਾਂ ਦੇ ਮੁਕੱਦਮੇ ਦਰਜ ਕੀਤੇ, ਉਹਨਾਂ ਨੂੰ ਵਾਪਸ ਕਰਵਾਉਣ ਲਈ ਅਸੀਂ ਪੱਚੀ ਅਗਸਤ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ ਦਿੱਲੀ ਦਾ, ਇੱਕ ਦਿਨ ਦਾ ਪ੍ਰੋਗਰਾਮ ਹੈ। ਔਰ ਉਹਦੇ ਲਈ ਅਸੀਂ ਤਿਆਰੀ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚ ਕਾਨਫਰੰਸਾਂ ਕਰਨੀਆਂ। ਤਾਂ ਸ਼ਡਿਊਲ ਚੈੱਕ ਕੀਤਾ ਤੇ ਸ਼ਡਿਊਲ ਬੜਾ ਬਿਜ਼ੀ ਸੀ। ਤੀਹ ਤਰੀਕ ਨੂੰ ਅਸੀਂ ਯੂਪੀ 'ਚ, ਉਸ ਤੋਂ ਬਾਅਦ ਸੱਤ ਤਰੀਕ ਨੂੰ ਅਸੀਂ ਵੱਡਾ ਇਕੱਠ ਕਰਕੇ ਲੈਂਡ ਪੂਲਿੰਗ ਦੇ ਸੰਬੰਧ 'ਚ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਅੰਦਰ ਸੱਠ ਹਜ਼ਾਰ ਏਕੜ ਜ਼ਮੀਨ ਲੈਂਡ ਪੂਲਿੰਗ ਦੇ ਤਹਿਤ ਬਿਨਾਂ ਕਿਸੇ ਮਤਲਬ ਤੋਂ, ਅੱਜ ਆਪਣਾ ਵਿਸ਼ਾ ਨਹੀਂ ਉਹ, ਲੇਕਿਨ ਮੈਂ ਦੱਸਣਾ ਇਸ ਲਈ ਜ਼ਰੂਰੀ ਸਮਝਦਾ ਕਿ ਰੁਝੇਵੇਂ ਕਿਹੋ ਜਿਹੇ ਨੇ। ਸੱਤ ਤਰੀਕ ਤੁਹਾਨੂੰ ਇੱਕ ਲੁਧਿਆਣੇ ਦੇ ਅੰਦਰ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ, ਔਰ ਇਸੇ ਤਰ੍ਹਾਂ ਤਰਤੀਬ ਨਾਲ ਹਰਿਆਣੇ 'ਚ ਹੋਣੀਆਂ ਨੇ ਦੋ, ਦੋ ਰਾਜਸਥਾਨ 'ਚ ਹੋਣੀਆਂ ਨੇ, ਤਿੰਨ ਯੂਪੀ 'ਚ ਹੋਣੀਆਂ ਨੇ, ਦੋ ਮੱਧ ਪ੍ਰਦੇਸ਼ 'ਚ ਹੋਣੀਆਂ ਨੇ, ਦੋ ਪੰਜਾਬ 'ਚ ਹੋਣੀਆਂ ਨੇ। ਉਹ ਟਾਈਮ ਸਾਡਾ ਬਾਕੀ ਸਾਰਾ ਮਤਲਬ ਇਸ ਤਰ੍ਹਾਂ ਵਿਅਸਤ ਸੀ, ਜਿਹਦੇ 'ਚੋਂ ਅਸੀਂ ਇਹ ਕੀਤਾ ਕਿ ਠੀਕ ਹੈ, ਪ੍ਰਸ਼ਾਸਨ ਵੀ ਕਹਿੰਦਾ ਹੈ ਕਿ ਅਸੀਂ ਮੀਟਿੰਗ ਕਰਨੀ ਚਾਹੁੰਦੇ ਹਾਂ, ਅਗਰ ਕਮੇਟੀ ਵੀ ਚਾਹੁੰਦੀ ਹੈ ਕਿ ਮੀਟਿੰਗ ਕਰਨੀ ਚਾਹੁੰਦੇ ਹਾਂ, ਤਾਂ ਅਸੀਂ ਇਹ ਪ੍ਰੋਗਰਾਮ ਇੱਕ ਕਲੀਅਰ ਕਰ ਦਈਏ ਕਮੇਟੀ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ। ਅਸੀਂ ਸੱਤ ਸਤੰਬਰ ਨੂੰ ਇੱਥੇ ਵੱਡਾ ਇਕੱਠ ਕਰਾਂਗੇ, ਬੜਾ ਮਜ਼ਬੂਤ ਪ੍ਰੋਗਰਾਮ ਹੋਏਗਾ, ਮਾਰਚ ਕਰਕੇ ਲੈ ਕੇ ਆਵਾਂਗੇ ਇੱਥੇ।
ਉਹ ਸਮੇਂ ਦੇ ਮੁਤਾਬਕ ਨੇੜੇ ਜਾ ਕੇ ਮੀਟਿੰਗ ਕਰਕੇ ਅਸੀਂ ਕਿੱਥੋਂ ਮਾਰਚ ਸ਼ੁਰੂ ਕਰਨਾ, ਕਿਵੇਂ ਕਰਨਾ ਹੈ, ਉਹ ਚਰਚਾ ਦਾ ਵਿਸ਼ਾ ਅਗਲੀਆਂ ਮੀਟਿੰਗਾਂ ਦੇ ਵਿੱਚ ਤੈਅ ਕਰ ਲਾਂਗੇ। ਔਰ ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਵੀ ਤੈਅ ਕੀਤਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਨਾ ਤੇ ਵਡਾਲਾ ਸਾਹਿਬ ਦਾ ਹੈ, ਨਾ ਉਹਨਾਂ ਸ਼ਖਸੀਅਤਾਂ ਦਾ ਹੈ ਜਿਹੜੇ ਲਗਾਤਾਰ ਪੰਜ ਸਾਲ ਤੋਂ ਲੜ ਰਹੇ ਨੇ, ਇਹ ਕਿਸੇ ਇੱਕ ਦਾ ਨਹੀਂ। ਅਸੀਂ ਵੀ ਤਾਂ ਅੱਜ ਤੱਕ ਭੁੱਲ ਕੇ ਹੀ ਬੈਠੇ ਰਹੇ ਹਾਂ ਨਾ, ਅਸੀਂ ਤਾਂ ਹਿੱਸਾ ਨਹੀਂ ਬਣੇ। ਤੋ ਭੁੱਲ ਕਿਸੇ ਤੋਂ ਵੀ ਹੋ ਸਕਦੀ ਹੈ, ਧਿਆਨ ਕਿਸੇ ਦਾ ਵੀ ਪਾਸੇ ਜਾ ਸਕਦਾ ਹੈ। ਅੱਜ ਵਕਤ ਹੈ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਿੱਖ ਸੰਗਤਾਂ ਨੂੰ, ਸੰਸਥਾਵਾਂ ਨੂੰ ਸਾਡੀ ਅਪੀਲ ਹੈ, ਇਸ ਦਾ ਮਤਲਬ ਸਹਿਯੋਗ ਕਰਨ ਦੀ ਲੋੜ ਹੈ, ਸਹਿਯੋਗ ਕਰਨਾ ਚਾਹੀਦਾ ਹੈ, ਸਹਿਯੋਗ ਕਰੋ। ਨਾਲ ਇੱਕ ਅਸੀਂ ਜਿਹੜਾ ਮੀਟਿੰਗ ਦੇ ਵਿੱਚ ਹੋਰ ਵੱਡਾ ਫੈਸਲਾ ਲਿਆ ਹੈ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਜਿੰਨੇ ਸ੍ਰੀ ਗੁਰਦੁਆਰਾ ਸਾਹਿਬਾਨ ਬਣੇ ਨੇ ਤੇ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਨੇ ਜਿਹੜੀਆਂ, ਉਹ ਸਾਰੀਆਂ ਕਮੇਟੀਆਂ ਨੂੰ ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ, ਦਿੱਤੇ ਹੋਏ ਪ੍ਰੋਗਰਾਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਉਹ ਜਿਹੜਾ ਸੱਤ ਸਤੰਬਰ ਦਾ ਦਿਨ ਹੈ ਉਹ ਆਪਣਾ ਸਾਰਿਆਂ ਦਾ ਔਰ ਆਪਣੇ ਗੁਰੂ ਨਾਲ ਰਿਲੇਟਡ ਹੈ, ਉਹ ਕਿਸੇ ਇਕੱਲੇ ਦਾ ਨਹੀਂ ਹੈ। ਤਾਂ ਤੁਸੀਂ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਹਜ਼ੂਰੀ ਕਰ ਰਹੇ ਹੋ, ਉਹਦੀ ਹਾਜ਼ਰੀ ਭਰ ਰਹੇ ਹੋ, ਉਹਦੀ ਸੇਵਾ ਕਰ ਰਹੇ ਹੋ, ਤਾਂ ਭਾਈ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਗੁਰੂ ਸਾਨੂੰ ਆਵਾਜ਼ ਮਾਰਦਾ ਉੱਥੇ ਅਸੀਂ ਇਕੱਠੇ ਹੋਈਏ। ਤੇ ਉਹਨਾਂ ਸਾਰਿਆਂ ਨੂੰ ਵੀ ਸਾਡੀ ਅਪੀਲ ਹੈ ਕਿ ਇੱਥੇ ਸੱਤ ਤਰੀਕ ਨੂੰ ਵੱਡੇ ਇਕੱਠ ਦੇ ਵਿੱਚ ਸ਼ਮੂਲੀਅਤ ਕਰਨ। ਨਾਲ ਇੱਕ ਪ੍ਰੋਗਰਾਮ ਅਸੀਂ ਇਹ ਰੱਖਿਆ ਕਿ ਇੱਕ ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਉਸ ਦਿਨ ਤੋਂ ਹਰ ਇੱਕ ਪਿੰਡ ਦੇ ਵਿੱਚ ਉਹ ਦਿਨ ਮਨਾਇਆ ਜਾਣਾ ਹੈ ਔਰ ਉਸ ਦਿਨ ਤੋਂ ਲੈ ਕੇ ਸੱਤ ਦਿਨ ਲਗਾਤਾਰ ਇੱਕ ਹਫ਼ਤਾ ਪਿੰਡਾਂ ਦੀਆਂ ਸੰਗਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਰੋਜ਼ ਇਕੱਤਰਿਤ ਹੋਣ ਔਰ ਉੱਥੇ ਬੈਠ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਔਰ ਉਹ ਪਾਠ ਕਰਨ ਤੋਂ ਉਪਰੰਤ ਐਸ ਮੋਰਚੇ ਦੀ ਚੜ੍ਹਦੀ ਕਲਾ ਲਈ ਉਸ ਇਸ ਮੋਰਚੇ ਦੀ ਫਤਿਹ ਦੀ ਅਰਦਾਸ ਕਰਨ।
ਬੋਲੇ ਸੋ ਨਿਹਾਲ।
ਇਹ ਪ੍ਰੋਗਰਾਮ ਉਲੀਕੇ ਗਏ ਨੇ ਅੱਜ ਜਿਹੜੇ ਉਲੀਕੇ ਗਏ ਨੇ। ਔਰ ਬਾਕੀ ਗੱਲ ਹੈ ਜਿਹੜੀ ਤੁਹਾਡੇ ਨਾਲ ਬਲਦੇਵ ਸਿੰਘ ਸਿਰਸਾ ਜੀ ਕਰਨਗੇ ਜਾਂ ਬਾਕੀ ਜਿਹੜਾ ਰਹਿੰਦੀ।
ਧੰਨਵਾਦ ਸਰ, ਤੁਹਾਨੂੰ ਸੁਨੇਹਾ ਦਿੱਤਾ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਹੁਣ ਕਦੋਂ ਮੀਟਿੰਗ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਮੀਟਿੰਗ ਹੋਈ?
ਦੇਖੋ, ਬੇਨਤੀ ਹੈ, ਉਹਨਾਂ ਦੇ ਹੱਥ ਦੇ ਵਿੱਚ ਗੇਮ ਹੈ, ਉਹ ਸਾਡੇ ਨਾਲ ਜਦੋਂ ਵੀ ਸੰਪਰਕ ਕਰਨਗੇ, ਅਸੀਂ ਮੈਂ ਇਕੱਲੇ ਨੇ ਨਹੀਂ ਮੀਟਿੰਗ ਕਰਨੀ, ਵਡਾਲਾ ਸਾਹਿਬ ਹੋਣਗੇ, ਸਾਰਾ ਐਸਕੇਐਮ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਹੈ ਇਹ ਵੀ ਹੋਣਗੇ, ਕਿਉਂਕਿ ਜਿਸ ਤਰ੍ਹਾਂ ਦੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਨੇ ਉਹਨਾਂ ਪ੍ਰੋਗਰਾਮਾਂ ਦੇ ਵਿੱਚੋਂ ਸਾਡੇ ਕੋਲੇ ਸਮਾਂ ਅਵੇਲੇਬਿਲਟੀ ਸਾਰੇ ਲੀਡਰਾਂ ਦੀ ਜਿਹੜੇ ਦਿਨ ਦੀ ਹੋਏਗੀ, ਉਹਨਾਂ ਨਾਲ ਜਦੋਂ ਸਾਡੇ ਨਾਲ ਗੱਲ ਕਰਨਗੇ ਅਸੀਂ ਸੈੱਟ ਕਰ ਲਾਂਗੇ, ਜਿਹੜੀ ਡੇਟ ਸੈੱਟ ਕਰਨਗੇ ਸਾਡੇ ਨਾਲ। ਲੇਕਿਨ ਅਸੀਂ ਮੀਟਿੰਗ ਤੋਂ ਕਦੇ ਨਹੀਂ ਭੱਜਦੇ। ਮੀਟਿੰਗ ਅਗਰ ਉਹ ਚਾਹੁੰਦੇ ਨੇ ਕਰਨ ਨੂੰ ਤਾਂ ਅਸੀਂ ਮੀਟਿੰਗ ਲਈ ਆਵਾਂਗੇ।
ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਅੱਜ, ਕਿਉਂਕਿ ਰਾਤ ਨੂੰ ਪ੍ਰਸ਼ਾਸਨ ਨਾਲ ਗੱਲਬਾਤ?
ਦੇਖੋ, ਪ੍ਰਸ਼ਾਸਨ ਦੇ ਨਾਲ ਮੇਰੀ ਅੱਜ ਇੱਥੋਂ ਦੇ ਐਸਪੀ ਨਾਲ ਗੱਲ ਹੋਈ ਟੈਲੀਫੋਨ ਤੇ, ਔਰ ਉਹਨੇ ਮੈਨੂੰ ਕਿਹਾ ਵੀ ਅਸੀਂ ਚਾਹੁੰਦੇ ਆ, ਕਮੇਟੀ ਚਾਹੁੰਦੀ ਹੈ, ਚੇਅਰ ਪ੍ਰਧਾਨ ਚਾਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ ਤੁਹਾਡੇ ਨਾਲ ਮੀਟਿੰਗ ਕਰਨਾ। ਅਸੀਂ ਕਿਹਾ ਵੀ ਅਸੀਂ ਮੀਟਿੰਗ ਤੋਂ ਕਦੇ ਭੱਜਦੇ ਨਹੀਂ, ਔਰ ਉਸੇ ਦੇ ਵਿੱਚੋਂ ਹੀ ਇੰਨਾ ਟਾਈਮ ਉਹਨਾਂ ਨੂੰ ਦਿੱਤਾ ਹੋਇਆ, ਨਹੀਂ ਤਾਂ ਇਹ ਪ੍ਰੋਗਰਾਮ ਪਹਿਲਾਂ ਆਉਣਾ ਸੀ। ਇਹ ਜਿਹੜਾ ਟਾਈਮ ਦਿੱਤਾ ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ, ਮੱਦੇਨਜ਼ਰ ਰੱਖਦਿਆਂ ਉਹਨਾਂ ਨੂੰ ਟਾਈਮ ਦਿੰਦੇ ਆ, ਦੇਖਦੇ ਆ ਕਿ ਉਹ ਕਿੰਨੇ ਸੀਰੀਅਸ ਨੇ, ਕਿੰਨੇ ਸੰਜੀਦਾ ਨੇ। ਅਗਰ ਅੱਜ ਵੀ ਉਹਨਾਂ ਦੀ ਕੋਈ ਟਾਲ ਮਟੋਲ ਦੀ ਨੀਤੀ ਆਏਗੀ ਉਹ ਸਾਡੇ ਸਾਹਮਣੇ ਆ ਜਾਏਗੀ, ਔਰ ਉਹਦੇ ਤੇ ਫਿਰ ਮਤਲਬ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਕਿੰਨੀ ਸਖਤੀ ਨਾਲ ਦੇਣਾ ਫਿਰ ਉਹਦੇ ਤੋਂ ਆ ਜਾਏਗੀ।
ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ, ਹਮੇਸ਼ਾ ਹੀ ਧਾਰਮਿਕ ਸਜ਼ਾਵਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਆਈ ਆ, ਜਿਹੜਾ ਵੀ ਕੋਈ ਮਰਿਆਦਾ ਨੂੰ ਭੰਗ ਕਰਦਾ ਹੈ, ਤੇ ਜੇ ਸਿਵਲ ਦੇ ਵਿੱਚ ਹੋਵੇ ਤਾਂ ਪਰਚੇ ਕੱਟੇ ਜਾਂਦੇ ਆ ਦੋ ਸੌ ਪਚਾਨਵੇਂ ਵਰਗੇ। ਤੇ ਤੁਸੀਂ ਕੀ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ?
ਦੇਖੋ, ਸਵਾਲ ਇਹ ਹੈ, ਆ ਬੜੀ ਵੱਡੀ ਵਧੀਆ ਗੱਲ ਕੀਤੀ ਹੈ। ਮੰਨ ਲਓ ਮੈਂ ਅੰਮ੍ਰਿਤ ਛਕਿਆ, ਮੈਂ ਅੰਮ੍ਰਿਤ ਦੀ ਛਕਿਆ ਹੋਣ ਦੇ, ਅੰਮ੍ਰਿਤਧਾਰੀ ਸਿੱਖ ਹੋਣ ਦੇ ਬਾਵਜੂਦ ਅਗਰ ਕੋਈ ਕੁਤਾਹੀ ਕਰਦਾ, ਆਪਦੇ ਨਿੱਜੀ ਜੀਵਨ ਦੇ ਵਿੱਚ ਕੋਈ ਕੁਤਾਹੀ ਕਰਦਾ, ਤਾਂ ਉਹਨੂੰ ਸਜ਼ਾ ਸਿੰਘ ਸਾਹਿਬਾਨ ਲਾ ਦਿੰਦੇ ਨੇ। ਕੀ ਲਾਉਂਦੇ ਨੇ? ਪ੍ਰਸ਼ਾਦ ਕਰਵਾਓ, ਕਰਵਾ ਕੇ ਜੀ ਸੰਗਤ ਉੱਤੇ ਕਰਵਾਓ, ਇੱਥੇ ਤੁਸੀਂ ਬਰਤਨ ਸਾਫ਼ ਕਰੋ, ਕੁਝ ਵੀ ਲਾ ਸਕਦੇ ਹੋ। ਲੇਕਿਨ ਇਹ ਜਿਹੜੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਦੇਸ਼ਾਂ ਦੇ ਉੱਤੇ ਇਹ ਕਮੇਟੀ ਬਣੀ, ਕਮਿਸ਼ਨ ਬਣਿਆ, ਔਰ ਇਹ ਕਮਿਸ਼ਨ ਨੇ ਉਹ ਦੋਸ਼ੀ ਸਾਬਤ ਕਰਤੇ, ਔਰ ਕਮੇਟੀ ਦੀ ਸਟੇਟਮੈਂਟ ਆ ਚੁੱਕੀ ਹੈ ਕਿ ਇਹਨਾਂ ਦੇ ਉੱਤੇ ਕ੍ਰਿਮੀਨਲ ਪਰਚੇ ਹੋਣੇ ਨੇ, ਐਫ ਆਈ ਆਰ ਲੌਜ ਹੋਣੀ ਆ, ਫੌਜਦਾਰੀ ਮੁਕੱਦਮੇ ਦਰਜ ਹੋਣੇ ਨੇ। ਔਰ ਜਦੋਂ ਕਮੇਟੀ ਸਮਝਦੀ ਹੈ ਕਿ ਫੌਜਦਾਰੀ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਤਾਂ ਅੱਜ ਸਰਜ਼ ਨਹੀਂ ਮੰਗਦੇ, ਉਹ ਕਮੇਟੀ ਮੰਗ ਰਹੀ ਹੈ। ਕਮੇਟੀ ਨੇ ਕਿਹਾ, ਔਰ ਕਿਹਦੇ ਆਧਾਰ ਦੇ ਉੱਤੇ? ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਨਾ ਹੁਕਮਨਾਮੇ ਦੇ, ਉਹਨਾਂ ਦੇ ਹੁਕਮਾਂ ਦੇ ਆਧਾਰ ਦੇ ਉੱਤੇ। ਸੋ ਉਹ ਹੋਣੀ ਚਾਹੀਦੀ ਹੈ, ਸਾਡਾ ਕਲੀਅਰ ਕੱਟ। ਦੂਜੀ ਗੱਲ ਮੈਂ ਹੋਰ ਕਰਦਾ ਹਾਂ, ਦੇਖੋ ਇੱਕ ਗੱਲ ਸੁਣਿਓ ਕਿ ਕਮੇਟੀ ਦਾ ਪ੍ਰਧਾਨ ਹੈ, ਅਗਰ ਉਹਦੇ ਨਾਲ ਧੱਕਾ ਮੁੱਕੀ ਹੋ ਜਾਂਦੀ ਹੈ, ਉਹਦੇ ਨਾਲ ਕਿਤੇ ਕੋਈ ਇਹ ਜਿਹਾ ਇਨਸੀਡੈਂਟ ਵਾਪਰ ਜਾਂਦਾ ਹੈ, ਤਾਂ ਕੇਸ ਕਿਹੜਾ ਦਰਜ ਹੁੰਦਾ ਹੈ? ਫੌਜਦਾਰੀ। ਜਾਗਤ ਜੋਤ ਸਾਡੇ ਗੁਰੂ ਸਾਹਿਬ ਦੇ ਨਾਲ ਅਗਰ ਇਹ ਛੇੜਛਾੜ ਹੋ ਰਹੀ ਹੈ ਤਾਂ ਮੈਨੂੰ ਲੱਗਦਾ ਹੈ ਅਕਾਲ ਤਖਤ ਦੇ ਜਥੇਦਾਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਠੋਕ ਕੇ ਉਹਨਾਂ ਨੂੰ ਮਤਲਬ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਾ ਕੇ ਕ੍ਰਿਮੀਨਲ ਕੇਸ ਦਰਜ ਕਰਾਉਣਾ ਚਾਹੀਦਾ।
ਹੋਰ ਕੋਈ ਤੁਸੀਂ ਤੁਸੀਂ ਕੋਈ ਗੱਲ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਸੌ ਅਠਾਈ ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੋਏ, ਜਿਨ੍ਹਾਂ ਦੀ ਪੜਤਾਲੀਆ ਰਿਪੋਰਟ ਸਾਹਮਣੇ ਹੈ, ਸ਼੍ਰੋਮਣੀ ਕਮੇਟੀ ਖੁਦ ਕਬੂਲ ਕਰ ਚੁੱਕੀ ਤੇ ਪੰਜ ਸਾਲ ਤੋਂ ਅਸੀਂ ਇਨਸਾਫ ਮੰਗ ਰਹੇ। ਪੰਦਰਾਂ ਦਿਨ ਦਿੱਤੇ ਸੀ ਸਰਕਾਰ ਨੂੰ ਕਾਰਵਾਈ ਲਈ। ਭਾਈ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਗੈਰ ਰਾਜਨੀਤਿਕ ਮੋਰਚੇ ਵੱਲੋਂ ਪੰਦਰਾਂ ਦਿਨਾਂ ਦੀ ਕਾਰਵਾਈ ਨਾ ਹੋਣ ਤੇ ਅੱਜ ਉਹਨਾਂ ਨੇ ਜਿਹੜਾ ਐਲਾਨ ਕੀਤਾ ਹੈ, ਸੱਤ ਸਤੰਬਰ ਨੂੰ ਇੱਥੇ ਵੱਡਾ ਇਕੱਠ ਕੀਤਾ ਜਾਊਗਾ। ਉਸ ਵੱਡੇ ਇਕੱਠ ਦੇ ਵਿੱਚ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਗਈ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਪ੍ਰਕਾਸ਼ ਪੁਰਬ ਦਿਵਸ ਤੋਂ ਲੈ ਕੇ ਸੱਤ ਸਤੰਬਰ ਤੱਕ ਨਿਰੰਤਰ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ, ਸਤਿਕਾਰ ਲਈ, ਮੋਰਚੇ ਦੀ ਫਤਿਹ ਲਈ ਤੇ ਜਥੇ ਇਹਨਾਂ ਸਾਰੇ ਵੀਰਾਂ ਦੀਆਂ ਸਿਹਤਯਾਬੀਆਂ ਇਤਫਾਕ ਲਈ, ਪੰਥ ਦੀ ਚੜ੍ਹਦੀ ਕਲਾ ਲਈ ਉਹ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ, ਆਪਾਂ ਵੀ ਕਰਾਂਗੇ। ਔਰ ਸੱਤ ਸਤੰਬਰ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਉਵੇਂ ਹੀ ਆਉਣਾ ਹੈ ਜਿਵੇਂ ਆਪਣੇ ਹੱਕਾਂ ਲਈ ਕਦੇ ਮਜ਼ਦੂਰ, ਕਿਸਾਨ, ਉਦਯੋਗੀ, ਹਰ ਤਰ੍ਹਾਂ ਦੇ ਲੋਕ ਸਿੰਘੂ ਤੇ ਖਨੌਰੀ ਬਾਰਡਰ ਤੇ ਪਹੁੰਚੇ ਸਨ, ਉਵੇਂ ਉਦੋਂ ਵੱਧ ਪਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਦਬ ਲਈ ਸੱਤ ਸਤੰਬਰ ਨੂੰ ਦੋ ਹਜ਼ਾਰ ਪੱਚੀ ਨੂੰ ਇੱਥੇ ਸਾਰੀਆਂ ਸੰਗਤਾਂ ਸ਼ਮੂਲੀਅਤ ਕਰਨ ਤਾਂ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ ਲਿਆ ਜਾ ਸਕੇ। ਅੱਗੇ ਵਾਸਤੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਨਾਲ ਛੇੜਛਾੜ, ਚੋਰੀ ਜਾਂ ਕੋਈ ਹਮਲਾ ਗੁਰੂ ਗ੍ਰੰਥ ਸਾਹਿਬ ਜੀ ਤੇ ਨਾ ਕਰ ਸਕੇ। ਇਹਨਾਂ ਨਾਲ ਹੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ, ਕਿਉਂਕਿ ਸ਼ਰਾਰਤੀ ਲੋਕ ਇਸੇ ਪੱਤੇ ਨੂੰ ਖੇਡ ਕੇ ਤੇ ਅਮਨ ਸ਼ਾਂਤੀ ਨੂੰ ਅੱਗ ਲਾਉਂਦੇ ਨੇ। ਇਸ ਲਈ ਇਹ ਜਿਹੜਾ ਰਾਹ, ਇਹਨੂੰ ਬੰਦ ਕਰਨਾ ਬਹੁਤ ਜ਼ਰੂਰੀ ਹੈ। ਸਤਾਈ ਸਤੰਬਰ ਦਾ ਜਿਹੜਾ ਪ੍ਰੋਗਰਾਮ ਡੱਲੇਵਾਲ ਸਾਹਿਬ ਨੇ ਦਿੱਤਾ, ਆਓ ਸਾਰੇ ਸੱਤ ਸਤੰਬਰ ਤਕੜੇ ਹੋ ਕੇ ਆਪਾਂ ਸਾਰੇ ਉਹਨੂੰ ਸਫਲ ਕਰਨਾ ਹੈ ਤੇ ਪੰਜ ਸਾਲਾਂ ਤੋਂ ਲੱਗੇ ਹੋਏ ਇਸ ਮੋਰਚੇ ਨੂੰ ਫਤਿਹ ਜਾਪੀ ਦਾ ਦਿਨ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਬਣਾਉਣਾ ਹੈ। ਇਹ ਹਰ ਇੱਕ ਸਿੱਖ ਆਪਣੇ ਮਨ ਨਾਲ ਅਰਦਾਸ ਕਰਕੇ ਅੱਜ ਤਹੱਈਆ ਕਰ ਲੈ, ਸੱਤ ਸਤੰਬਰ ਦੋ ਹਜ਼ਾਰ ਪੱਚੀ ਸਾਡਾ ਫਤਿਹ ਦਿਵਸ ਹੋ।
ਵਡਾਲਾ ਸਾਹਿਬ, ਸੱਤ ਸਤੰਬਰ ਵਾਲਾ ਪ੍ਰੋਗਰਾਮ ਇੱਕ ਦਿਨ ਵਾਸਤੇ ਆ ਜਾਂ ਫਿਰ ਉਹ ਪ੍ਰੋਗਰਾਮ ਅਣਮਿੱਥੇ ਸਮੇਂ ਵਾਸਤੇ ਤਬਦੀਲ ਹੋ ਸਕਦਾ?
ਇਹ ਸਰਕਾਰ ਦੀਆਂ ਨੀਤੀਆਂ ਤੇ ਡਿਪੈਂਡ ਕਰਦਾ ਹੈ ਤੇ ਅਗਲਾ ਪ੍ਰੋਗਰਾਮ ਸਾਡੇ ਆਗੂਆਂ ਤੇ ਡਿਪੈਂਡ ਕਰਦਾ ਕੀ ਹੋਊਗਾ। ਉਹ ਸਮੇਂ ਦੀ ਬੁੱਕਲ 'ਚ, ਉਹ ਅਜੇ ਅਸੀਂ ਨਹੀਂ ਦੱਸ ਸਕਦੇ।
ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ
ਉਹ ਤੇ ਫਿਰ ਆਰ ਉਹ ਗਾਂਹ ਦੀਆਂ ਗੱਲਾਂ ਨੇ ਜੀ, ਉਹ ਪ੍ਰਧਾਨ ਸਾਹਿਬ ਦੱਸਣਗੇ, ਅੱਜ ਨਹੀਂ ਦੱਸਣਗੇ, ਉਹ ਸੱਤ ਨੂੰ ਫੇਰ ਆ ਜਿਓ।
ਪ੍ਰਧਾਨ ਸਾਹਿਬ ਜੀ ਨੇ ਦੱਸਿਆ ਕਿ ਮੀਟਿੰਗ ਹੋ ਸਕਦੀ ਆ, ਹੋ ਸਕਦਾ ਵੀ ਪ੍ਰਧਾਨ ਸਾਹਿਬ ਨਾਲ ਮੀਟਿੰਗ,
ਮੀਟਿੰਗ ਦਾ ਸਮਾਂ ਸੱਤ ਤੋਂ ਬਾਅਦ ਨਹੀਂ ਹੋਣਾ, ਇਹ ਵੀ ਕਲੀਅਰ ਕਰਦੇ ਹਾਂ।
ਮੀਟਿੰਗ ਪਹਿਲਾਂ
ਸੱਤ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਣੀ। ਸੱਤ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਮੀਟਿੰਗ ਕਰਨੀ ਚਾਹੁੰਦੀ ਹੈ, ਪ੍ਰਧਾਨ ਸਾਹਿਬ ਨਾਲ ਕਰ ਲੈਣ, ਕਿਉਂਕਿ ਸਾਨੂੰ ਤਾਂ ਉਹਨਾਂ ਨੇ ਪੰਜ ਸਾਲ ਤੋਂ ਅੱਤਵਾਦੀ ਸਮਝਿਆ ਹੋਇਆ, ਉਹ ਮਿਲਣਾ ਹੀ ਨਹੀਂ ਚਾਹੁੰਦੇ ਸਾਨੂੰ।
ਤੁਸੀਂ ਉਸ ਮੀਟਿੰਗ ਦਾ ਹਿੱਸਾ ਹੋਵੋਗੇ ਜੇ ਧਾਮੀ ਸਾਹਿਬ ਮੀਟਿੰਗ ਸੱਦਦੇ ਆ ਤੇ?
ਨਹੀਂ, ਉਸ ਮੀਟਿੰਗ ਦਾ ਹਿੱਸਾ ਡੱਲੇਵਾਲ ਸਾਹਿਬ ਹੋਣਗੇ, ਬਲਦੇਵ ਸਿੰਘ ਸਿਰਸਾ ਹੋਣਗੇ। ਸਾਡੇ ਵੱਲੋਂ ਕੋਈ ਨੁਮਾਇੰਦਾ ਜੇ ਕਹਿਣਗੇ ਤਾਂ ਅਸੀਂ ਜ਼ਰੂਰ ਭੇਜ ਦਿਆਂਗੇ, ਕਿਉਂਕਿ ਪੰਜ ਸਾਲ ਤੋਂ ਸਾਨੂੰ ਉਹਨਾਂ ਨੇ ਬੁਲਾਇਆ। ਔਰ ਸਾਡੇ ਐਡਵੋਕੇਟ ਸਾਹਿਬ ਬੈਠੇ ਨੇ ਅਰੁਣ ਸ਼ਰਮਾ ਜੀ, ਇਹਨਾਂ ਨੇ ਬਕਾਇਦਾ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਨੇ, ਨੋਟਿਸ ਦਿੱਤੇ ਨੇ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਨਾ ਹਾਈ ਕੋਰਟ ਨੂੰ ਟਿੱਚ ਸਮਝਿਆ, ਉੱਥੇ ਉਹਨੂੰ ਵੀ ਟਿੱਚ ਸਮਝਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਟਿੱਚ ਸਮਝਦੇ ਨੇ, ਅਕਾਲ ਤਖਤ ਨੂੰ ਟਿੱਚ ਸਮਝਦੇ ਨੇ, ਸਿੱਖਾਂ ਨੂੰ ਟਿੱਚ ਸਮਝਦੇ ਨੇ। ਉਹ ਸਾਡੇ ਨਾਲ ਗੱਲ ਕਰਨ ਨੂੰ ਰਾਜੀ ਨਹੀਂ। ਪਰ ਅੱਜ ਚਲੋ ਜੋ ਡੱਲੇਵਾਲ ਸਾਹਿਬ ਸਾਡੇ ਬਜ਼ੁਰਗ ਨੇ, ਉਹਨਾਂ ਕਹਿ ਦਿੱਤਾ ਹੈ ਕਿ ਅਸੀਂ ਗੱਲਬਾਤ ਲਈ ਰਾਜੀ ਹਾਂ ਤੇ ਮੈਂ ਇਹਨਾਂ ਨਾਲ ਐਗਰੀ ਹਾਂ, ਅਸੀਂ ਗੱਲ ਕਰਾਂਗੇ, ਬਾਸ਼ਰਤ ਉਹ ਗੱਲ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਤੇ ਮੁਕੱਦਮੇ ਦੀ ਉਹੀ ਹੋਊ ਜਿਹੜੀ ਇਹਨਾਂ ਨੇ ਲੌਂਗੋਵਾਲ ਪ੍ਰਧਾਨ ਤੇ ਧਾਮੀ ਸਾਹਿਬ ਸਕੱਤਰ ਨੇ ਮੰਨੀ ਹੋਈ ਆ। ਔਰ ਉਹਦੇ ਵਿੱਚ ਉਦੋਂ ਇਹਨਾਂ ਨੇ ਇਕੱਲੇ ਮਦਈ ਹੋਣਾ ਸੀ, ਹੁਣ ਉਹਦੇ ਵਿੱਚ ਮਦਈ ਸਾਨੂੰ ਵੀ ਲੈਣਾ ਹੋਊ, ਡੱਲੇਵਾਲ ਸਾਹਿਬ ਨੂੰ ਲੈਣਾ ਹੋਊ, ਬਲਦੇਵ ਸਿੰਘ ਸਿਰਸਾ ਨੂੰ ਵੀ ਲੈਣਾ ਹੋਊ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾ ਸਕੇ। ਇਹ ਨਹੀਂ ਕਿ ਇਹ ਮੁਕੱਦਮਾ ਦਰਜ ਸੀ ਤੇ ਹੁਣ ਉਹ ਠੰਡੇ ਬਸਤੇ 'ਚ ਪੈ ਗਿਆ ਤੇ ਰਫਾ ਦਫਾ ਹੋ ਗਿਆ, ਇਹ ਤੇ ਹੁਣ ਇੱਕ ਪਾਸਾ ਕਰਕੇ ਛੱਡਾਂਗੇ। ਇਸ ਲਈ ਸੱਤ ਸਤੰਬਰ ਤੱਕ ਸਰਕਾਰ ਕੋਲੇ, ਪ੍ਰਸ਼ਾਸਨ ਕੋਲੇ, ਸ਼੍ਰੋਮਣੀ ਕਮੇਟੀ ਕੋਲੇ ਸਮਾਂ ਹੈ, ਉਹ ਕਿਹਨਾਂ ਨਾਲ ਮੀਟਿੰਗ ਕਰਨੀ ਚਾਹੁੰਦੇ ਨੇ ਕਰ ਲੈਣ। ਸੱਤ ਸਤੰਬਰ ਤੋਂ ਬਾਅਦ ਮੀਟਿੰਗਾਂ ਵਾਲਾ ਦਰਵਾਜ਼ਾ ਵੀ ਬੰਦ ਹੋ।
ਤੁਹਾਡੇ ਮੁਤਾਬਕ ਇਸ ਪੂਰੇ ਮਾਮਲੇ 'ਚ ਕਿਹੜਾ ਕਿਹੜਾ ਦੋਸ਼ੀ ਹੈਗਾ? ਤੁਸੀਂ ਲੰਮੇ ਸਮੇਂ ਤੋਂ ਪੂਰਾ ਸਟੱਡੀ ਵੀ ਕਰ ਰਹੇ ਹੋ, ਤੁਸੀਂ ਵੱਡੇ ਆਗੂਆਂ ਦੇ ਅਕਸਰ ਹੀ ਨਾਂ ਜ਼ਿਕਰ ਕਰਦੇ ਰਹੇ ਹੋ।
ਉਹ ਤੇ ਜਿਹੜੇ ਦੋਸ਼ੀ ਸੀਗੇ ਲੌਂਗੋਵਾਲ ਨੇ ਖੁਦ ਬੋਲ ਦਿੱਤੇ ਨੇ ਜੀ, ਤੁਹਾਨੂੰ ਸੁਣਾ ਦਿੱਤਾ ਹੈ। ਔਰ ਉਹਦੇ ਚ ਮੈਨੂੰ ਮੈਂ ਕਵਾਂ ਤੇ ਤੁਸੀਂ ਕਹੋਗੇ ਵਡਾਲਾ ਦੂਸ਼ਣਬਾਜ਼ੀ ਕਰਦਾ ਹੈ। ਆਹ ਰਿਪੋਰਟ ਦੀ ਕਾਪੀ ਮੈਂ ਸਾਰਿਆਂ ਨੂੰ ਭੇਜ ਦਿੰਦਾ। ਹੋਰ ਵੀ ਜੇ ਕਿਸੇ ਸਿੱਖ ਨੇ ਕਾਪੀ ਚਾਹੀਦੀ ਹੈ, ਮੇਲ ਰਾਹੀਂ, WhatsApp ਰਾਹੀਂ, ਇਹਦੇ ਚਾਰ ਭਾਗ ਨੇ, ਮੈਂ ਚਾਰ ਦੇ ਚਾਰ ਹੀ ਤੁਹਾਨੂੰ ਉਹ ਕਾਪੀਆਂ ਕਰਾ ਕੇ ਪੀਡੀਐਫ ਤੁਹਾਡੇ ਮੋਬਾਈਲ, ਤੁਹਾਡੇ ਈਮੇਲ ਤੇ ਪਾ ਦਿੰਦਾ, ਤੁਸੀਂ ਖੁਦ ਪੜ੍ਹ ਲਿਓ। ਇਹ ਹਮਲਾ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਇਆ ਜਿਹੜਾ ਕਿ ਨਾ ਬਰਦਾਸ਼ਤਯੋਗ ਹੈ ਨਾ ਬਖਸ਼ਣਯੋਗ ਹੈ। ਇਸ ਲਈ ਸੱਤ ਸਤੰਬਰ ਤੱਕ ਸਮਾਂ ਹੈ ਸਰਕਾਰ ਕੋਲੇ, ਸ਼੍ਰੋਮਣੀ ਕਮੇਟੀ ਕੋਲੇ, ਉਹਨਾਂ ਨੇ ਕੋਈ ਫੈਸਲਾ ਕਰਨਾ ਹੈ। ਉਦੋਂ ਬਾਅਦ ਸੱਤ ਤੋਂ ਅਗਲਾ ਪ੍ਰੋਗਰਾਮ ਜਿਹੜਾ ਉਹ ਫਿਰ ਡੱਲੇਵਾਲ ਸਾਹਿਬ ਤੇ ਸਮੁੱਚੇ ਸਾਡੇ ਜਿੰਨੇ ਵੀ ਇੱਥੇ ਸਹਿਯੋਗੀ ਹੋਣਗੇ, ਇਹ ਫੈਸਲਾ ਉਹਨਾਂ ਦਾ ਹੋਊ, ਉਹ ਮੇਰਾ ਵੀ ਨਹੀਂ।
ਜਿਹੜਾ ਤੁਹਾਡਾ ਸਵਾਲ ਸੀ ਕਿ ਕਿਹਨੂੰ ਦੋਸ਼ੀ ਮੰਨਦੇ ਹੋ, ਆਹ ਅਕਾਲ ਤਖਤ ਸਾਹਿਬ ਦੀ ਕਮੇਟੀ ਨਾਲੋਂ ਤਾਂ ਅਸੀਂ ਵੱਡੇ ਨਹੀਂ, ਅਕਾਲ ਤਖਤ ਨਾਲੋਂ ਵੱਡੇ ਨਹੀਂ ਆ।
ਜੋ ਅਕਾਲ ਤਖਤ ਸਾਹਿਬ ਨੇ ਉਹਨਾਂ ਦੇ ਹੁਕਮਾਂ ਮੁਤਾਬਕ ਬਣੇ ਕਮਿਸ਼ਨ ਨੇ ਜਿਨ੍ਹਾਂ ਨੂੰ ਦੋਸ਼ੀ ਠਹਿਰਾਤਾ, ਉਹੀ ਦੋਸ਼ੀ ਨੇ, ਉਹ ਸਾਡੇ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ, ਸਮੁੱਚੇ ਸਿੱਖ ਜਗਤ ਦੇ, ਸਮੁੱਚੀ ਕੌਮ ਦੇ ਦੋਸ਼ੀ ਨੇ ਔਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ, ਚਾਹੀਦੀ ਹੈ।